ਸਤਿ ਸ੍ਰੀ ਅਕਾਲ ਦੋਸਤੋ, ਮੈਂ ਨਿਰਭੈ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜ਼ਿਲ੍ਹਾ ਪ੍ਰਧਾਨ ਫਤਿਹਾਬਾਦ। ਅੱਜ ਅਸੀਂ ਨੜੈਲ ਪਿੰਡ ਦੇ ਵਿੱਚ ਖੜੇ ਹਾਂ, ਜਿਹੜਾ ਕਿ ਪਿਛਲੇ ਦਿਨੀ ਆਪਣੇ ਪਤਾ ਹੀ ਹੈ ਸਾਰਿਆਂ ਨੂੰ ਵੀ ਨੜੈਲ ਦੇ ਵਿੱਚ ਇੱਕ ਛੋਟਾ ਕਿਸਾਨ ਹੈ, ਉਹਦੀ ਜਿਹੜੀ ਜ਼ਮੀਨ ਦੀ ਕੁਰਕੀ ਕਰਵਾਈ ਜਾ ਰਹੀ ਹੈ ਇੱਕ ਜਾਖਲ ਮੰਡੀ ਦੇ ਆੜ੍ਹਤੀ ਦੇ ਤਰਫੋਂ। ਜਿਹੜਾ ਪਿਛਲੇ ਟਾਈਮ 'ਚ ਉਹਨਾਂ ਦਾ ਜਿਹੜਾ ਆੜ੍ਹਤ ਸੀਗਾ ਪਹਿਲਾਂ, ਫਿਰ ਉਹਨਾਂ ਦਾ ਲੈਣ ਦੇਣ ਸੀ ਸੱਤ ਸੱਤ ਲੱਖ ਦਸ ਹਜ਼ਾਰ ਰੁਪਏ ਦਾ। ਉਸ ਤੋਂ ਉਹਨੇ ਕੋਰਟ 'ਚ ਕੇਸ ਕਰਤਾ, ਕੇਸ ਚੱਲਦੇ ਰਹੇ ਚੱਲਦੇ ਰਹੇ, ਚੱਲਣ ਤੋਂ ਬਾਅਦ ਅੱਜ ਦੀ ਘੜੀ 'ਚ ਉਹਦੀਆਂ ਜਿਹੜੀਆਂ ਕੋਰਟ ਨੇ ਆਪਣੀਆਂ ਕੀ ਕਹਿੰਦੇ ਆ ਤੇਤੀ ਕਿ ਉਨਤਾਲੀ ਸੈਂਤੀ ਕਨਾਲਾਂ ਸੈਂਤੀ ਕਨਾਲਾਂ ਤੇਰਾਂ ਮਰਲੇ ਜਿਹੜੀ ਪ੍ਰਾਪਰਟੀ ਹੈ, ਜ਼ਮੀਨ ਹੈ, ਉਹ ਅਟੈਚ ਕਰਤੀ ਉਹਦੇ ਨਾਲ ਤੇ ਹੁਕਮ ਦੇਤਾ ਵੀ ਉਹ ਜਿਹੜਾ ਪੈਸਾ ਉਹਦਾ ਦੇਣਾ ਹੈ ਸੱਤ ਲੱਖ ਰੁਪਇਆ, ਉਹਦੇ ਬਦਲੇ 'ਚ ਤੇ ਸੈਂਤੀ ਕਨਾਲਾਂ ਤੇਰਾਂ ਮਰਲੇ ਜਿਹੜੀ ਜ਼ਮੀਨ ਹੈ ਉਹ ਰਿਕਵਾਇਰ ਕਰਕੇ, ਉਹ ਨਿਲਾਮ ਕਰਕੇ ਉਹਦੇ ਪੈਸੇ ਆ ਜਿਹੜੇ ਉਹਨੂੰ ਦਿੱਤੇ ਜਾਣ।
ਸੈਂਤੀ ਕਨਾਲ ਤੇਰਾਂ ਮਰਲੇ।
ਜਿਹੜੇ ਹੁਣ ਸੈਸ਼ਨ ਕੋਰਟ ਦੇ ਵਿੱਚ ਕੇਸ ਦੇ ਵਿੱਚ ਉਹਨਾਂ ਨੇ ਕੁੱਲ ਆਪਦਾ ਸਤਾਈ ਲੱਖ ਰੁਪਇਆ ਅਮਾਉਂਟ ਬਣਾਇਆ ਹੋਇਆ ਤੇ ਸਤਾਈ ਲੱਖ ਅਮਾਉਂਟ ਜੇ ਆਪਾਂ ਆਪਣੇ ਇਲਾਕੇ 'ਚ ਦੇਖੀਏ, ਇੱਥੇ ਕਲੈਕਟਰੇਟ ਜਿਹੜਾ ਜ਼ਮੀਨ ਦਾ ਉਹ ਕਿੰਨਾ ਜ਼ਿਆਦਾ ਹੈ। ਜੇ ਮਾਰਕੀਟ ਮਾਰਕੀਟ ਵੈਸੇ ਦੇਖੀਏ ਤਾਂ ਮਾਰਕੀਟ ਰੇਟ ਵੀ ਜਿਹੜਾ ਆਪਣੇ ਬਹੁਤ ਜ਼ਿਆਦਾ ਹੈ ਜ਼ਮੀਨਾਂ ਦਾ, ਤੇ ਉਹਦੇ ਹਿਸਾਬ ਨਾਲ ਵੀ ਇੰਨੀਆਂ ਇੰਨੀ ਜ਼ਮੀਨ ਜਿਹੜੀ ਉਹ ਬਣਦੀ ਨਹੀਂ। ਤਾਂ ਉਹ ਇਹ ਸਾਰਾ ਜਿਹੜਾ ਮਸਲਾ ਹੈ ਵੀ ਥੋੜੇ ਜਿਹੇ ਪੈਸਿਆਂ ਪਿੱਛੇ ਉਹਦੀ ਸਾਰੀ ਜ਼ਮੀਨ ਹੈ ਜਿਹੜੀ ਕੁਰਕ ਕਰਕੇ, ਨਿਲਾਮ ਕਰਕੇ, ਜੱਜ ਕੀ ਕਹਿੰਦਾ ਵੀ ਜਿਹੜੀ ਵਾਧੂ ਦੇ ਪੈਸੇ ਨੇ ਉਹ ਤੁਹਾਨੂੰ ਅਸੀਂ ਵਾਪਸ ਕਰ ਦਾਂਗੇ, ਜਿਹੜੇ ਬਾਣੀਏ ਦੇ ਪੈਸੇ ਨੇ ਉਹ ਪੈਸੇ ਬਾਣੀਏ ਨੂੰ ਦੇ ਦਾਂਗੇ, ਤੁਹਾਡੀ ਸਾਰੀ ਜ਼ਮੀਨ ਨਿਲਾਮ ਕਰਾਂਗੇ। ਇਹ ਫੈਸਲਾ ਟੋਟਲੀ ਗਲਤ ਹੈ। ਜੇ ਆਪਾਂ ਗੱਲ ਕਰਦੇ ਹਾਂ, ਭਾਰਤ ਡੈਮੋਕ੍ਰੈਟਿਕ ਮੁਲਕ ਹੈ ਬਈ, ਇੱਥੇ ਉਹ ਚੱਲਦੀ ਹੈ, ਲੋਕਾਂ ਦੀ ਫਰੀਡਮ ਆਫ ਸਪੀਚ ਹੈ, ਲੋਕ ਆਪਦੀ ਗੱਲ ਰੱਖ ਸਕਦੇ ਆ, ਤੇ ਉਸੇ ਦੇ ਵਿੱਚ ਜਿਹੜੇ ਜੱਜ ਇਹੋ ਜਿਹੇ ਫੈਸਲੇ ਸੁਣਾ ਰਹੇ ਆ ਜਿਹੜੇ ਸੂਦਖੋਰਾਂ ਦੇ, ਆੜ੍ਹਤੀਆਂ ਦੇ ਪੱਖਾਂ ਦੇ। ਤੇ ਜਿਵੇਂ ਆਪਾਂ ਪਿਛਲੇ ਦਿਨੀ ਦਿੱਲੀ ਘੋਲ ਲੜਿਆ ਕਾਰਪੋਰੇਟਾਂ ਦਾ ਆਪਣੀ ਜ਼ਮੀਨ ਨੂੰ ਬਚਾਉਣ ਵਾਸਤੇ, ਉਵੇਂ ਹੀ ਸੇਮ ਆ ਛੋਟੇ ਜਿਹੜੇ ਉਹਨਾਂ ਦੇ ਮਤਲਬ ਵੀ ਅੰਸ਼ ਨੇਗੇ, ਜਿਹੜੇ ਛੋਟੇ ਇਹ ਨੇਗੇ ਪੂੰਜੀਪਤੀਆਂ ਦੀ ਮਤਲਬ ਵੀ ਥੱਲੇ ਤੱਕ, ਇਹ ਜਿਹੜੇ ਸੂਦਖੋਰ ਆੜ੍ਹਤੀ ਨੇ ਜਿਹੜੇ ਚੱਕਰਵਰਤੀ ਵਿਆਜ ਤੇ ਵਿਆਜ ਲਾ ਲਾ ਲੋਕਾਂ ਦੀਆਂ ਜ਼ਮੀਨਾਂ ਕੁਰਕ ਕਰਦੇ ਆ, ਨਿਲਾਮ ਕਰਦੇ ਆ, ਹਨਾ, ਜਾਂ ਛੋਟੇ ਜ਼ਿਮੀਂਦਾਰ ਕਿਸਾਨਾਂ ਦੀਆਂ ਜ਼ਮੀਨਾਂ ਤੋਂ ਉਹਨਾਂ ਨੂੰ ਉਹ ਕਰਦੇ ਆ, ਜ਼ਮੀਨਾਂ ਤੋਂ ਵਾਂਝੇ ਕਰਦੇ ਆ, ਸਾਈਡ ਤੇ ਕਰਦੇ ਆ। ਜ਼ਮੀਨ ਜਿਹੜੀ ਕਿਸਾਨ ਦੀ ਮਤਲਬ ਰੀੜ੍ਹ ਦੀ ਹੱਡੀ ਹੈ, ਉਹਦੀ ਆਰਥਿਕਤਾ ਦੀ ਜਮਾ ਬੇਸ ਜ਼ਮੀਨ ਹੈ, ਉੱਥੋਂ ਹੀ ਉਹਦੀ ਉਹਦਾ ਘਰ ਚੱਲਦਾ, ਉਹਦਾ ਸਾਰਾ ਸਿਸਟਮ ਚੱਲਦਾ। ਤੇ ਜੇ ਜ਼ਮੀਨ ਨਿਲਾਮ ਹੁੰਦੀ ਹੈ ਜਾਂ ਉਹ ਉਹਦੀ ਸਾਰੀ ਜ਼ਮੀਨ ਕੁਰਕ ਹੁੰਦੀ ਹੈ ਤਾਂ ਇਹ ਸਾਰਾ ਪਰਿਵਾਰ ਜਿਹੜਾ ਰੋਡ ਤੇ ਆ ਜਾਊਗਾ, ਮਤਲਬ ਬਈ ਮਜ਼ਦੂਰੀ ਕਰਨ ਲਈ ਮਜਬੂਰ ਹੋਊਗਾ। ਤਾਂ ਅਸੀਂ ਇਲਾਕੇ ਦੇ ਇਨਸਾਫ ਪਸੰਦ ਲੋਕਾਂ ਨੂੰ ਬੇਨਤੀ ਕਰਦੇ ਹਾਂ ਵੀ ਕੱਲ ਨੂੰ ਸਤਾਰਾਂ ਦਸੰਬਰ ਨੂੰ ਨੜੈਲ ਦੇ ਵਿੱਚ ਇਕੱਠ ਕੀਤਾ ਜਾ ਰਿਹਾ ਵੱਡਾ, ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਜਿਹੜਾ ਉਹਦੀ ਕੋਰਟ ਵੱਲੋਂ ਸੌਰੀ ਉਹਦੀ ਜ਼ਮੀਨ ਦੀ ਜਿਹੜੀ ਨਿਲਾਮੀ ਕੀਤੀ ਜਾਣੀ ਹੈ, ਉਹਦੇ ਵਿਰੋਧ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਅੱਜ ਹੀ ਮੋਰਚਾ ਜਿਹੜਾ ਲਾ ਲਿਆ। ਤੁਸੀਂ ਦੇਖ ਸਕਦੇ ਹੋ ਵੀ ਲੰਗਰ ਪ੍ਰਸ਼ਾਦੇ ਪਾਣੀ ਸਾਰਾ ਕੁਝ ਪੱਕ ਰਿਹਾ ਹੈ, ਤਿਆਰ ਹੈ ਤੇ ਕੁਝ ਸਾਰੇ ਜਿਹੜੇ ਜੁਝਾਰੂ ਸਾਥੀ ਨੇ ਜਥੇਬੰਦੀ ਦੇ, ਬਲਾਕ ਦੇ, ਪਿੰਡ ਇਕਾਈਆਂ ਦੇ ਜ਼ਿੰਮੇਵਾਰ, ਉਹ ਪਹੁੰਚ ਚੁੱਕੇ ਆ ਤੇ ਵੱਡੀ ਗਿਣਤੀ 'ਚ ਕੱਲ ਨੂੰ ਬੀਕੇਯੂ ਏਕਤਾ ਉਗਰਾਹਾਂ ਦੇ ਜਿਹੜੇ ਸਾਥੀ ਨੇ ਇੱਥੇ ਪਹੁੰਚਣਗੇ। ਤੇ ਅਸੀਂ ਜਿਵੇਂ ਜਥੇਬੰਦੀ ਨੇ ਫੈਸਲਾ ਕੀਤਾ ਸੀ ਪਿਛਲੇ ਦਿਨੀ ਇੱਥੇ ਇਕੱਠ ਕਰਕੇ ਪਿੰਡ ਦੇ ਵਿੱਚ ਐਲਾਨ ਕੀਤਾ ਸੀ ਵੀ ਅਸੀਂ ਕਿਸੇ ਵੀ ਮਜ਼ਦੂਰ ਦੀ, ਕਿਸਾਨ ਦੀ ਜਿਹੜੀ ਜ਼ਮੀਨ ਆ ਉਹ ਨਿਲਾਮ ਨਹੀਂ ਹੋਣ ਦੇਵਾਂਗੇ, ਉਹਦੇ ਵਾਸਤੇ ਅਸੀਂ ਆਖਰੀ ਸਾਹ ਤੱਕ ਲੜਾਂਗੇ। ਤਾਂ ਇਸੇ ਜਥੇਬੰਦੀ ਦੇ ਫੈਸਲੇ ਦੇ ਤਹਿਤ ਕੱਲ ਨੂੰ ਜਿਹੜਾ ਜਥੇਬੰਦੀ ਨੇ ਉਹਦਾ ਵਿਰੋਧ ਦੇ ਵਿੱਚ ਇਕੱਠ ਕੀਤਾ ਹੋਇਆ ਤੇ ਅਸੀਂ ਇਲਾਕੇ ਦੇ ਇਨਸਾਫ ਪਸੰਦ ਲੋਕਾਂ ਨੂੰ ਬੇਨਤੀ ਕਰਦੇ ਹਾਂ ਵੀ ਇਹ ਜਿਹੜੇ ਛੋਟੇ-ਛੋਟੇ ਆਪਣੇ ਕਿਸਾਨ ਨੇ, ਪਰਿਵਾਰ ਨੇਗੇ, ਇਹਨਾਂ ਨੂੰ ਬਚਾਉਣ ਵਾਸਤੇ ਆਪਾਂ ਇਕਜੁੱਟ ਹੋਈਏ, ਮੈਦਾਨਾਂ ਦੇ ਵਿੱਚ ਨਿੱਤਰੀਏ, ਤਾਂ ਜੋ ਜਿਹੜਾ ਇਹਨਾਂ ਦੇ ਗਲਾਂ ਚੋਂ ਜਿਹੜਾ ਉਹਦਾ ਫਾਹੇ ਵਾਲਾ ਰੱਸਾ ਹੈਗਾ ਜਾਂ ਸਲਫਾਸ ਵਾਲੀਆਂ ਗੋਲੀਆਂ ਜਾਂ ਹੋਰ ਖਾ ਖਾ ਕੇ ਖੁਦਕੁਸ਼ੀਆਂ ਕਰ ਰਹੇ ਆ, ਜਿਵੇਂ ਆਪਣੀ ਸਰਕਾਰ ਦੀਆਂ ਆਪਾਂ ਰਿਪੋਰਟਾਂ ਪੜ੍ਹਦੇ ਹਾਂ, ਜੇ ਆਪਾਂ ਉਹਨਾਂ ਤੋਂ ਉਹਨਾਂ ਨੂੰ ਬਚਾਉਣਾ ਤਾਂ ਆਪਾਂ ਨੂੰ ਇਕੱਠੇ ਹੋਣਾ ਪਊਗਾ। ਅੱਜ ਇਹਨਾਂ ਦੀ ਜ਼ਮੀਨ ਨਿਲਾਮ ਕੀਤੀ ਜਾ ਰਹੀ ਹੈ, ਕੁਰਕ ਕੀਤੀ ਜਾ ਰਹੀ ਹੈ, ਕੱਲ ਨੂੰ ਇਹ ਨੰਬਰ ਕਿਸੇ ਹੋਰ ਦਾ ਲੱਗ ਸਕਦਾ। ਤਾਂ ਸਾਰੇ ਇਲਾਕੇ ਦੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਵੱਡੀ ਗਿਣਤੀ 'ਚ ਕੱਲ ਨੂੰ ਜਾਖਲ ਬਲਾਕ ਦੇ ਪਿੰਡ ਨਡੈਲ ਦੇ ਵਿੱਚ ਪਹੁੰਚੋ। ਧੰਨਵਾਦ ਸਰ।